ਜਿਹੜਾ ਟੋਏ ਪਿਸਟਲ ਹੈਗਾ ਉਹ ਦਿਖਾਇਆ ਜਾਂਦਾ, ਉਹ ਦਿਖਾ ਕੇ ਉੱਥੋਂ ਆ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਇਹਨੂੰ ਕਾਲ ਕਰਕੇ ਕਹਿੰਦੇ ਨੇ ਵੀ ਤੂੰ ਹੁਣ ਟ੍ਰੇਲਰ ਦੇਖ ਲਿਆ ਤੇ ਹੁਣ ਆਪਣਾ ਅੱਗੇ ਤੂੰ ਅੰਜਾਮ ਦੇਖ ਲਈ। ਇਹਨਾਂ ਸਾਰਿਆਂ ਨੂੰ ਅਸੀਂ ਕਵਰ ਕਰ ਲਿਆ ਗਿਆ। ਇਹਨਾਂ ਦੇ ਪੋਜੈਸ਼ਨ ਚੋਂ ਇੱਕ ਟੋਏ ਪਿਸਟਲ, ਮੋਟਰਸਾਈਕਲ ਤੇ ਇੱਕ ਕਾਰ ਬਰਾਮਦ ਕਰ ਲਈ ਗਈ ਹੈ ਆਈ ਟਵੰਟੀ।
ਕਾਲਸ ਕਰਦੇ ਹੋ, ਸੇਮ ਨੰਬਰ ਤੋਂ ਕਰ ਰਹੇ ਸੀਗੇ, ਆਪਣਾ ਨੰਬਰ ਸੀ ਉਹਨਾਂ ਦਾ?
ਗੱਲ ਇਹ ਹੈ ਜੀ ਕਿ ਜਦੋਂ ਤੁਹਾਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨੂੰ ਉਹਦੀ ਸੀਰੀਅਸਨੈਸ ਤੁਹਾਨੂੰ ਬੈਟਰ ਪਤਾ ਹੈ ਕਿ ਤੁਹਾਡੇ ਤੱਕ ਜੋ ਟਾਰਗੇਟ ਹੋ ਰਿਹਾ, ਤਾਂ ਉਸ ਚੀਜ਼ ਨੂੰ ਇਮੀਡੀਏਟਲੀ ਪੁਲਿਸ ਕੋਲੇ ਰਿਪੋਰਟ ਕਰੋ। ਇਸੇ ਦੇ ਵਿੱਚ ਇਹਨਾਂ ਨੇ ਸ਼ਹਿਰ ਦੇ ਵਿੱਚ ਆਪਣਾ ਗੇੜਾ ਦੇ ਦੂ ਕੇ ਇਹਨਾਂ ਨੇ ਇੱਕ ਮੈਡੀਕਲ ਸਟੋਰ ਹੈ ਜਿਹੜਾ ਇਹਨੂੰ ਟਾਰਗੇਟ ਕੀਤਾ ਹੋਇਆ ਸੀਗਾ ਕਿ ਇੱਥੇ ਜਿਹੜਾ ਹੈਗਾ ਇਸ ਤੋਂ ਆਪਾਂ ਨੂੰ ਮਨੀ ਮਿਲ ਸਕਦੀ ਹੈ, ਤਾਂ ਇਹਨਾਂ ਨੇ ਇਹਨੂੰ ਕਾਲ ਕੀਤੀ। ਪਹਿਲਾਂ ਤਾਂ ਮਰੀਜ਼ ਦਾ ਬਹਾਨਾ ਲਾ ਕੇ ਰੌਲਾ ਪਾਉਂਦੇ ਨੇ ਵੀ ਜਲਦੀ ਦਰਵਾਜ਼ਾ ਖੋਲ੍ਹੋ, ਅਸੀਂ ਆ ਰਹੇ ਹਾਂ। ਜਦੋਂ ਉਹ ਕੋ ਮਤਲਬ ਦਰਵਾਜ਼ਾ ਖੋਲ੍ਹਣ ਲੱਗਦੇ ਨੇ ਤਾਂ ਸਾਹਮਣੇ ਪਿਸਟਲ ਦਿਖਾਉਂਦੇ ਨੇ ਇਹ।
ਦੇਖਿਆ ਗਿਆ ਕੋਈ ਕੋਈ ਨਾ ਕਿਸੇ ਨਾ ਕਿਸੇ ਬੰਦੇ ਦਾ ਬੰਦਾ ਫੋਨ ਆਉਂਦਾ ਹੈਗਾ, ਉਹ ਮਜ਼ਾਕੀਆ ਤੌਰ 'ਤੇ ਗੱਲ ਕਰ ਲੈਂਦੇ ਨੇ, ਜਾਂ ਕਈ ਵਾਰ ਉਹ ਇਸ ਤਰ੍ਹਾਂ ਦੀ ਹੈ ਕਿ ਜਾਣ ਬੁੱਝ ਕੇ ਆਪਣੇ ਆਪ ਨੂੰ ਕਾਲ ਕਰਾਉਂਦੇ ਨੇ ਕਿ ਮੈਨੂੰ ਥ੍ਰੈਟ ਕਾਲਸ ਆਈਆਂ ਨੇ। ਕਈ ਵਾਰ ਐਵੇਂ ਵੀ ਦੇਖਿਆ ਗਿਆ, ਇਹ ਚੀਜ਼ਾਂ ਵੀ ਸਾਹਮਣੇ ਆਈਆਂ ਨੇ।
ਜਿਹੜੇ ਬੰਦੇ ਕੋਈ ਹੋਰ ਇਹੋ ਜਿਹਾ ਕੋਈ ਫੇਕ ਚੀਜ਼ ਕ੍ਰੀਏਟ ਕਰਦੇ ਨੇ, ਉਹ ਵੀ ਜੇ ਸਾਡੇ ਤੱਕ ਰਿਪੋਰਟ ਹੁੰਦੀ ਹੈ ਡਿਊਰਿੰਗ ਇਨਵੈਸਟੀਗੇਸ਼ਨ, ਉਹ ਵੀ ਕਲੀਅਰ ਹੋ ਜਾਂਦਾ ਜੀ।
ਅਕਸਰ ਤੁਸੀਂ ਦੇਖਿਆ ਸੋਸ਼ਲ ਮੀਡੀਆ ਦੀ ਗੱਲ ਕਰੀਏ ਚਾਹੇ ਵੈਸੇ ਗੱਲ ਕਰੀਏ ਤਾਂ ਅਕਸਰ ਇੱਕ ਜਿਹੜੀਆਂ ਥ੍ਰੈਟ ਕਾਲਸ ਦੀ ਗੱਲ ਕਰੀਏ ਚਾਹੇ ਫਿਰੌਤੀ ਦੀ ਗੱਲ ਕਰੀਏ ਤਾਂ ਲਗਾਤਾਰ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ। ਉਹ ਕਹਿੰਦਾ ਕਿ ਮੈਨੂੰ ਬਾਹਰੋਂ ਕਾਲ ਆ ਰਹੀ ਹੈ, ਕੋਈ ਕਹਿ ਰਿਹਾ ਮੈਨੂੰ ਲੋਕਲ ਕਾਲ ਆ ਰਹੀ ਨੇ। ਇਸ ਤਰ੍ਹਾਂ ਦੀ ਇੱਕ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਤੁਸੀਂ ਦੱਸ ਦਈਏ ਕੁਰਾਲੀ ਦੀ ਕੁਰਾਲੀ ਦੇ ਵਿੱਚ ਇੱਕ ਮੈਡੀਕਲ ਹਾਲ ਚਲਾਉਣ ਵਾਲਾ ਜਿਹੜਾ ਮਾਲਕ ਆ, ਉਸਨੇ ਇੱਕ ਪੁਲਿਸ ਨੂੰ ਰਿਪੋਰਟ ਕੀਤੀ ਹੈ ਕਿ ਉਸ ਤੋਂ ਫਿਰੌਤੀ ਮੰਗੀ ਜਾ ਰਹੀ ਹੈ। ਵੀਹ ਲੱਖ ਰੁਪਏ ਦੀ ਉਸ ਤੋਂ ਫਿਰੌਤੀ ਦੀ ਜਿਹੜੀ ਮੰਗ ਕਰ ਰਹੇ ਸਨ ਤਿੰਨ ਨੌਜਵਾਨ, ਜਿਨ੍ਹਾਂ ਨੂੰ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ। ਡੀਐਸਪੀ ਮੋਹਿਤ ਅਗਰਵਾਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਡਿਪਟੀ ਸਾਹਿਬ, ਤੁਹਾਡੇ ਤੱਕ ਕਿਵੇਂ ਪਹੁੰਚ ਕੀਤੀ ਤੇ ਕਿੰਨੇ ਜਿਹੜੇ ਆਰੋਪੀ ਫੜੇ ਗਏ ਸੀ ਤੇ ਪੂਰੀ ਕਾਰਵਾਈ ਕਿਵੇਂ ਕੀਤੀ ਗਈ ਹੈ?
ਜੀ, ਇਹ ਮਸਲਾ ਹੈਗਾ ਜੀ ਇੱਕ ਅਕਤੂਬਰ ਦਾ। ਇੱਕ ਅਕਤੂਬਰ ਨੂੰ ਇਹਨੂੰ ਚਾਰ ਵਜੇ ਥ੍ਰੈਟ ਕਾਲ ਆਉਂਦੀ ਹੈ, ਜਿਹੜਾ ਮਦਨ ਮੋਹਨ ਮੈਡੀਕਲ ਹਾਲ ਹੈਗਾ ਕੁਰਾਲੀ ਦੇ ਵਿੱਚ ਉਹਨਾਂ ਨੂੰ, ਅਤੇ ਉਸ ਕਾਲ ਨੂੰ ਜਿਹੜਾ ਹੈਗਾ ਉਦੋਂ ਸਟਾਰਟ ਹੁੰਦਾ ਇੰਸੀਡੈਂਟ। ਕੱਲ੍ਹ ਸਾਨੂੰ ਦੋ ਅਕਤੂਬਰ ਨੂੰ ਸਾਨੂੰ ਇਹ ਰਿਪੋਰਟ ਹੁੰਦਾ ਅਤੇ ਉਸ ਚੀਜ਼ ਨੂੰ ਤਸਦੀਕ ਕਰਦੇ ਹੋਏ ਅਸੀਂ ਉਹਦੇ 'ਤੇ ਐਫ ਆਈ ਆਰ ਲੌਜ ਕਰ ਲੈਂਦੇ ਹਾਂ ਅਤੇ through technical and human int ਉਹ ਜਿਹੜਾ ਹੈਗਾ ਇਸ ਕੇਸ ਨੂੰ ਬੜੀ ਜਲਦੀ ਹੀ ਕਰੈਕ ਕਰ ਲਿਆ ਜਾਂਦਾ ਹੈ। ਇਹਦੇ 'ਚ ਹੁੰਦਾ ਕੀ ਹੈ ਕਿ ਚਾਰ ਤਰੀਕ ਨੂੰ ਇਹਨੂੰ, ਇੱਕ ਤਰੀਕ ਨੂੰ ਚਾਰ ਕੁ ਵਜੇ ਦੇ ਕਰੀਬ ਇਹਨੂੰ ਕਾਲ ਆਉਂਦੀ ਹੈ ਕਿ ਤੂੰ ਆਪਣਾ ਸਾਨੂੰ ਵੀਹ ਲੱਖ ਰੁਪਇਆ ਦੇ ਦੇ, ਨਹੀਂ ਤਾਂ ਫਿਰ ਜਿਹੜਾ ਹੈਗਾ ਤੇਰਾ ਜਿਹੜਾ ਹੈਗਾ ਹਾਲ ਠੀਕ ਨਹੀਂ ਹੋਏਗਾ। ਇਹ ਉਸ ਚੀਜ਼ ਨੂੰ ਨੋਰਮਲ ਲੈਂਦਾ ਅਤੇ ਉਸ ਤੋਂ ਬਾਅਦ ਵੀ ਇਹਨੂੰ ਇੱਕ ਦੋ ਕਾਲਸ ਆਉਂਦੀਆਂ ਨੇ ਅਤੇ ਫਿਰ ਪਿਕ ਨਹੀਂ ਕਰਦਾ। ਤਾਂ ਫਿਰ ਇਹਨੂੰ ਸ਼ਾਮ ਨੂੰ ਕੀ ਕਰਦੇ ਨੇ ਇਹ ਬੰਦੇ ਅੰਡਰ ਡੈਸਪਰੇਸ਼ਨ, ਇਹ ਦੋ ਬੰਦੇ ਉਹਦੇ ਘਰ ਚਲੇ ਜਾਂਦੇ ਨੇ ਅਤੇ ਜਾ ਕੇ ਉੱਥੇ ਜਿਹੜਾ ਟੋਏ ਪਿਸਟਲ ਹੈਗਾ ਉਹ ਦਿਖਾਇਆ ਜਾਂਦਾ, ਉਹ ਦਿਖਾ ਕੇ ਉੱਥੋਂ ਆ ਜਾਂਦੇ ਨੇ ਅਤੇ ਫਿਰ ਉਸ ਤੋਂ ਬਾਅਦ ਦੁਬਾਰਾ ਇਹਨੂੰ ਕਾਲ ਕਰਕੇ ਕਹਿੰਦੇ ਨੇ ਵੀ ਤੂੰ ਹੁਣ ਟ੍ਰੇਲਰ ਦੇਖ ਲਿਆ ਅਤੇ ਹੁਣ ਆਪਣਾ ਅੱਗੇ ਤੂੰ ਅੰਜਾਮ ਦੇਖ ਲਈ।
ਤੋ ਆਪਣਾ ਨਹੀਂ ਤਾਂ ਕੱਲ੍ਹ ਵੀਹ ਲੱਖ ਰੁਪਇਆ ਕੱਲ੍ਹ ਦੇ ਲਈ ਤਿਆਰ ਰੱਖ, ਤੇ ਇਹ ਇਹਨੂੰ ਥ੍ਰੈਟ ਕਰਦੇ ਨੇ ਐਕਸਟੋਰਸ਼ਨ ਕਰਨ ਦੇ ਲਈ। ਤੋ ਇਹ ਬੰਦਾ ਪਹਿਲਾਂ ਸੋਚ ਵਿਚਾਰਦਾ ਹੈ, ਆਪਸ 'ਚ ਪਰਿਵਾਰ ਨਾਲ ਸਲਾਹ ਮਸ਼ਵਰਾ ਕਰਕੇ ਅਗਲੇ ਦਿਨ ਸਾਡੇ ਕੋਲ ਇਹ ਦੋ ਤਰੀਕ ਨੂੰ ਆ ਕੇ ਰਿਪੋਰਟ ਕਰਦਾ ਹੈ ਇਸ ਇੰਸੀਡੈਂਟ ਨੂੰ। ਇਹ ਇੰਸੀਡੈਂਟ ਰਿਪੋਰਟ ਹੋਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਐਸਐਸਪੀ ਸ਼੍ਰੀ ਦੀਪਕ ਪਾਰਿਖ ਜੀ ਅਤੇ ਅ, ਸਾਡੇ ਐਸਪੀ ਰੂਰਲ ਮਨਪ੍ਰੀਤ ਜੀ, ਉਹਨਾਂ ਦੀ ਸੁਪਰਵਿਜ਼ਨ ਦੇ ਹੇਠ ਕੰਮ ਕਰਦੇ ਹਾਂ। ਅਸੀਂ ਆਪਣੀਆਂ ਮੈਂ ਸਪੈਸ਼ਲਾਈਜ਼ਡ ਟੀਮ ਅਸੀਂ ਬਣਾ ਕੇ ਆਪਣਾ ਅਸੀਂ ਕਾਰਵਾਈ ਸਟਾਰਟ ਕਰ ਦਿੰਦੇ ਹਾਂ। ਉਹ ਕਰਕੇ ਜਿਹੜੀਆਂ ਹੈਗੀਆਂ ਨੇ ਡਿਫਰੈਂਟ ਟੀਮਸ ਥਰੂ ਟੈਕਨੀਕਲ ਜਿਹੜਾ ਹੈਗਾ ਇਨਪੁਟ ਐਂਡ ਹਿਊਮਨ ਇੰਟੈਲੀਜੈਂਸ, ਇਹਦੇ ਬੇਸਿਸ ਤੇ ਕੰਮ ਕਰਦੇ ਹੋਏ ਅਸੀਂ ਇੱਕ ਦੋਸ਼ੀ ਨੂੰ ਜਿਹੜਾ ਹੈਗਾ ਪਹਿਲਾਂ ਰਾਉਂਡ ਅਪ ਕਰ ਲੈਂਦੇ ਹਾਂ, ਜਿਹਦਾ ਨਾਂ ਹੈਗਾ ਸੁਖਚੈਨ, ਜੋ ਆਪਣਾ ਨੰਗਲ ਗੜੀਆਂ ਪਿੰਡ ਜੋ ਕੁਰਾਲੀ ਦੇ ਨੇੜੇ ਹੀ ਹੈ, ਉੱਥੋਂ ਦਾ ਰਹਿਣ ਵਾਲਾ ਹੈ। ਇਹਦੀ ਉਮਰ ਚੌਵੀ ਕੁ ਸਾਲ ਹੈਗੀ ਹੈ ਤੇ ਵਾਈਫਾਈ ਆਪਰੇਟਰ ਦੇ ਤੌਰ ਤੇ ਕੰਮ ਕਰਦਾ ਹੈ। ਇਹਦੇ ਨਾਲ ਹੀ ਇੱਕ ਦੋ ਇਹਦੇ ਹੋਰ ਦੋਸ਼ੀ ਨੇ, ਇਹਦੀ ਅੱਗੇ ਇਹਦੇ ਪੁੱਛਗਿੱਛ ਤੋਂ ਸਾਨੂੰ ਕਲੀਅਰ ਹੁੰਦਾ, ਉਹ ਹੈਗਾ ਇੱਕ ਅਮਨ ਉਰਫ ਬਿੱਲਾ ਤੇ ਇੱਕ ਹੈਗਾ ਆਪਣਾ ਸਾਹਿਲ ਉਰਫ ਸ਼ੈਲੀ। ਇਹ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ। ਤੋ ਇਹਨਾਂ ਸਾਰਿਆਂ ਨੇ ਇਹ ਰਲ ਕੇ ਇਹ ਕਨਸਪੀਰੇਸੀ ਹੈਚ ਕੀਤੀ ਸੀਗੀ, ਜਿਹਦੇ ਕਰਕੇ ਆਪਾਂ ਜਿਹੜਾ ਹੈਗਾ ਇਹਨਾਂ ਸਾਰਿਆਂ ਨੂੰ ਅਸੀਂ ਕਵਰ ਕਰ ਲਿਆ ਗਿਆ। ਇਹਨਾਂ ਦੇ ਪੋਜੈਸ਼ਨ ਚੋਂ ਇੱਕ ਟੋਏ ਪਿਸਟਲ, ਮੋਟਰਸਾਈਕਲ ਤੇ ਇੱਕ ਕਾਰ ਬਰਾਮਦ ਕਰ ਲਈ ਗਈ ਹੈ ਆਈ ਟਵੰਟੀ।
ਸਰ, ਜਿਹੜੀ ਕਾਲਸ ਕਰਦੇ ਹੋ ਸੇਮ ਨੰਬਰ ਤੋਂ ਕਰ ਰਹੇ ਸੀਗੇ, ਆਪਣਾ ਨੰਬਰ ਸੀ ਉਹਨਾਂ ਦਾ?
ਨਹੀਂ ਜੀ, ਇਹ ਨੰਬਰ ਡਿਫਰੈਂਟ ਸੀਗਾ ਜੀ। ਇਹ ਨੰਬਰ ਕਿਸੇ ਦਾ ਪਹਿਲਾਂ ਜਿਹੜਾ ਹੈਗਾ ਅ, ਕਿਸੇ ਬੰਦੇ ਦਾ ਮਿਸਪਲੇਸ ਹੋਇਆ ਵਾ ਨੰਬਰ ਸੀਗਾ, ਉਹਨੂੰ ਇਹ ਯੂਜ਼ ਕਰ ਰਹੇ ਸੀਗੇ ਤੇ ਉਸਦੇ ਮਤਲਬ ਉਸੇ ਕਾਲ ਲਈ ਇਹਨਾਂ ਨੇ ਯੂਜ਼ ਕੀਤਾ ਸੀਗਾ। ਤੇ ਉਹ ਫੋਨ ਵੀ ਜਿਹੜਾ ਹੈਗਾ ਇਹਨਾਂ ਦਾ ਉਹ ਅਲੱਗ ਫੋਨ ਸੀਗਾ ਜੀ, ਉਹਦੇ ਤੋਂ ਯੂਜ਼ ਕਰਕੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦੇਣਾ ਚਾਹ ਰਹੇ ਸੀਗੇ।
ਮਤਲਬ ਲਗਾਤਾਰ ਇੱਕੋ ਨੰਬਰ ਤੋਂ ਕਾਲ ਕਰ ਰਹੇ ਸੀਗੇ, ਜਿਵੇਂ ਤੁਸੀਂ ਕਿਹਾ ਤਿੰਨ ਤੋਂ ਚਾਰ ਕਾਲਸ ਲਗਾਤਾਰ ਮਤਲਬ ਉਹਨਾਂ ਨੂੰ ਕੀਤੀ।
ਇੱਕੋ ਨੰਬਰ ਤੋਂ, ਇੱਕੋ ਨੰਬਰ ਤੋਂ ਹੀ ਸੀਗੀ ਜੀ, ਉਸੇ ਨੰਬਰ ਤੋਂ ਉਹ ਬੰਦ ਹੋ ਜਾਂਦਾ ਸੀ ਕਾਲ ਕਰਨ ਤੋਂ ਬਾਅਦ, ਫਿਰ ਦੁਬਾਰਾ ਉਸ ਤੋਂ ਕਾਲ ਕੀਤੀ ਹੈ।
ਆਪਸ ਦੇ ਵਿੱਚ ਇਹ ਮਿਲਦੇ ਕਿਵੇਂ ਨੇ ਜੀ? ਜਿਵੇਂ ਤੁਸੀਂ ਦੱਸਿਆ ਕਿ ਪ- ਜ਼ਿਆਦਾ ਪੜ੍ਹੇ ਲਿਖੇ ਵੀ ਨਹੀਂ ਹੈਗੇ ਨੌਜਵਾਨ, ਤਾਂ ਇਹ ਆਪਸ 'ਚ ਮਿਲੇ ਕਿਵੇਂ? ਯਾਰੀ ਦੋਸਤੀ ਸੀ ਜਾਂ ਉਸ ਬੰਦੇ ਨੂੰ ਕਿਵੇਂ ਜਾਣਦੇ ਸੀ ਜਿਹੜਾ ਮੈਡੀਕਲ ਹਾਲ ਦਾ ਜਿਹੜਾ ਮਾਲਕ ਸੀਗਾ?
ਇਹ ਆਪਸ 'ਚ ਦੋਸਤ ਨੇ ਜੀ, ਕੁਰਾਲੀ ਦੇ ਹੀ ਰਹਿਣ ਵਾਲੇ ਨੇ। ਜਿਹੜੇ ਬਾਕੀ ਦੋਨੋਂ ਦੋਸ਼ੀ ਨੇ ਉਹ ਕੁਰਾਲੀ ਦੇ ਨੇ, ਇਹ ਕੁਰਾਲੀ ਦੇ ਨਾਲ ਦਾ ਪਿੰਡ ਦਾ ਹੈ। ਸ਼ਹਿਰ ਦੇ ਵਿੱਚ ਅਕਸਰ ਮਿਲਦੇ ਰਹਿੰਦੇ ਨੇ ਆਪਸ 'ਚ, ਖਾਣ ਪੀਣ ਦਾ ਇਹਨਾਂ ਦਾ ਆਪਣਾ ਇਕੱਠਿਆਂ ਦਾ ਰਹਿੰਦਾ ਸਿਸਟਮ, ਤਾਂ ਉਹਦੇ ਵਿੱਚ ਸੀਗੇ ਜੀ ਇਹ। ਤੇ ਇਹ ਕੁਝ ਟਾਈਮ ਤੋਂ ਇਸ ਫਿਰਾਕ ਦੇ ਵਿੱਚ ਸੀਗੇ ਕਿ ਪੈਸਾ ਸੌਖੇ ਪੈਸੇ ਕਿਵੇਂ ਬਣਾਏ ਜਾ ਸਕਦੇ ਨੇ। ਹੁਣ ਸੁਖਚੈਨ ਸੀਗਾ, ਉਹ ਵੀ ਕ੍ਰਿਮੀਨਲ ਮਾਈਂਡ ਸੀਗਾ, ਉਹਦੇ ਤੇ ਪਹਿਲਾਂ ਤਿੰਨ ਸੌ ਸੱਤ ਦਾ ਪਰਚਾ ਅਟੈਂਪਟ ਟੂ ਮਰਡਰ the last year ਦਾ ਖਰੜ ਦੇ ਵਿੱਚ ਦਰਜ ਹੈ। ਉਸੇ ਤਹਿਤ ਜਿਹੜਾ ਹੈਗਾ ਇਹਨਾਂ ਦਾ ਮਾਈਂਡ ਸੀਗਾ ਕਿ ਆਪਾਂ ਈਜ਼ੀ ਟਾਰਗੇਟ ਲੱਭੀਏ ਕਿਸੇ ਨੂੰ ਤੇ ਪੈਸੇ ਕਮਾਈਏ। ਇਸੇ ਦੇ ਵਿੱਚ ਇਹਨਾਂ ਨੇ ਸ਼ਹਿਰ ਦੇ ਵਿੱਚ ਆਪਣਾ ਗੇੜਾ ਦੇ ਦੂ ਕੇ ਇਹਨਾਂ ਨੇ ਇੱਕ ਮੈਡੀਕਲ ਸਟੋਰ ਹੈ ਜਿਹੜਾ ਇਹਨੂੰ ਟਾਰਗੇਟ ਕੀਤਾ ਹੋਇਆ ਸੀਗਾ ਕਿ ਇੱਥੇ ਜਿਹੜਾ ਹੈਗਾ ਇਸ ਤੋਂ ਆਪਾਂ ਨੂੰ ਮਨੀ ਮਿਲ ਸਕਦੀ ਹੈ, ਤਾਂ ਇਹਨਾਂ ਨੇ ਇਹਨੂੰ ਕਾਲ ਕੀਤੀ।
ਜਿਵੇਂ ਤੁਸੀਂ ਦੱਸਿਆ ਕਿ ਘਰ ਗਏ ਨੇ, ਜਿਹੜਾ ਟੋਏ ਜਿਹੜਾ ਗਨ ਕਹਿ ਰਹੇ ਹੋ ਤੁਸੀਂ ਉਹ ਲੈ ਕੇ ਜਾਂਦੇ ਨੇ, ਤਾਂ ਉੱਥੇ ਫਿਰ ਡਰਾਉਂਦੇ ਕਿਵੇਂ ਨੇ ਜੀ? ਕੁਛ ਕਿਵੇਂ ਮਤਲਬ ਦਿਖਾਉਂਦੇ ਨੇ, ਦਿਖਾ ਕੇ ਫਿਰ ਭੱਜੇ ਉੱਥੋਂ, ਫਿਰ ਉਹ ਨਾਲ ਨਹੀਂ ਪਿੱਛੇ ਨਹੀਂ ਭੱਜੇ ਪਰਿਵਾਰਕ ਮੈਂਬਰ ਜਾਂ ਕੋਈ ਹੋਰ ਨੇੜੇ ਤੇੜੇ, ਉਹਨਾਂ ਨੇ ਰੌਲਾ ਨਹੀਂ ਪਾਇਆ ਜੀ?
ਜੀ, ਜਦੋਂ ਇਹ ਘਰੇ ਜਾਂਦੇ ਨੇ ਜੀ, ਉਹਨਾਂ ਦੇ ਘਰ ਦੇ ਵਿੱਚ ਉਸ ਟਾਈਮ ਉਹਦੀ ਅ, ਜਿਹੜਾ ਵਿਕਟਿਮ ਹੋ ਸਕਦਾ ਸੀਗਾ ਇਸ ਚੀਜ਼ ਦਾ, ਉਹਦੀ ਸਿਸਟਰ ਉੱਥੇ ਮੌਜੂਦ ਸੀਗੀ। ਤਾਂ ਉਹ ਜਦੋਂ ਘਰ ਤੋਂ ਬਾਹਰ ਆਉਂਦੀ ਹੈ, ਪਹਿਲਾਂ ਤਾਂ ਮਰੀਜ਼ ਦਾ ਬਹਾਨਾ ਲਾ ਕੇ ਰੌਲਾ ਪਾਉਂਦੇ ਨੇ ਵੀ ਜਲਦੀ ਦਰਵਾਜ਼ਾ ਖੋਲ੍ਹੋ, ਅਸੀਂ ਆ ਰਹੇ ਹਾਂ। ਜਦੋਂ ਉਹ ਕੋ ਮਤਲਬ ਦਰਵਾਜ਼ਾ ਖੋਲ੍ਹਣ ਲੱਗਦੇ ਨੇ ਤਾਂ ਸਾਹਮਣੇ ਪਿਸਟਲ ਦਿਖਾਉਂਦੇ ਨੇ, ਇਹ ਉਹਨਾਂ ਵੱਲ ਪੁਆਇੰਟ ਆਊਟ ਕਰਕੇ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹ ਨਾਲ ਦੀ ਨਾਲ ਦਰਵਾਜ਼ਾ ਬੰਦ ਕਰਕੇ ਅੰਦਰ ਘਬਰਾ ਕੇ ਅੰਦਰ ਚਲੇ ਜਾਂਦੇ ਨੇ ਤੇ ਇਹ ਆਪਣਾ ਉੱਥੋਂ ਮੋਟਰਸਾਈਕਲ ਦੇ ਉੱਤੇ ਖਿਸਕ ਜਾਂਦੇ ਨੇ।
ਸਰ, ਲਗਾਤਾਰ ਇਹੋ ਜਿਹੀਆਂ ਕਾਲਸ ਜਿਵੇਂ ਬਾਹਰੋਂ ਵੀ ਆਉਂਦੀਆਂ ਨੇ, ਜਿਵੇਂ ਕਹਿ ਰਹੇ ਕੋਈ ਕੋਈ ਮਤਲਬ ਕੋਈ ਗੈਂਗਸਟਰ ਬੋਲ ਰਿਹਾ, ਕੋਈ ਚਾਹੇ ਜੇਲ੍ਹ 'ਚ ਬੈਠਾ ਹੋਵੇ ਉਹ ਗੈਂਗਸਟਰ, ਕਿਸ ਤਰ੍ਹਾਂ ਮਤਲਬ ਇਹਨਾਂ ਦੇ ਕੋਈ ਸੰਬੰਧ ਪਾਏ ਗਏ ਨੇ ਜਿਵੇਂ ਤੁਸੀਂ ਹੁਣ ਇਸ ਦੌਰਾਨ ਤਫਤੀਸ਼ ਦੇ?
ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਜੀ ਇਹਨਾਂ ਦਾ ਕੋਈ ਹੋਰ ਐਂਗਲ ਨਹੀਂ ਸਾਹਮਣੇ ਆਇਆ ਹੈਗਾ, ਬਟ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਸਾਰੇ ਐਂਗਲ ਐਕਸਪਲੋਰ ਕਰਾਂਗੇ। ਹਜੇ ਤੱਕ ਇਹਨਾਂ ਨੂੰ ਕੋਈ ਥ੍ਰੈਟ ਕਾਲ ਦੇ ਵਿੱਚ ਵੀ ਇਹਨਾਂ ਨੇ ਕਿਸੇ ਹੋਰ ਮਾੜੇ ਅਨਸਰ ਦਾ ਨਾਮ ਨਹੀਂ ਯੂਜ਼ ਕੀਤਾ। ਇਹ ਆਪ ਹੀ ਜਿਹੜੇ ਹੈਗੇ ਨੇ ਆਪਣਾ ਹੀ ਥ੍ਰੈਟ ਦਿਖਾ ਰਹੇ ਸੀਗੇ।
ਅ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਹਲੇ ਵੀ ਮਤਲਬ ਕਹਿ ਸਕਦੇ ਕਾਲ ਆਉਂਦੀ ਆ ਪਰ ਉਹਨੂੰ ਮਤਲਬ ਸਲਾਈ- ਲੈ ਲੈਂਦੇ ਨੇ ਕਿ ਕੋਈ ਗੱਲ ਨਹੀਂ ਆ ਗਈ, ਕੋਈ ਵੈਸੇ ਕਰਤੀ ਹੋਣੀ ਹੈ, ਕਈ ਵਾਰ ਕੋਈ ਜਾਂਦਾ ਕੋਈ ਕਿਸੇ ਨੇ ਮਜ਼ਾਕ ਕਰਤਾ ਹੋਵੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਜੀ ਕਿ ਜਦੋਂ ਤੁਹਾਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨੂੰ ਉਹਦੀ ਸੀਰੀਅਸਨੈਸ ਤੁਹਾਨੂੰ ਬੈਟਰ ਪਤਾ ਹੈ ਕਿ ਤੁਹਾਡੇ ਤੱਕ ਜੋ ਟਾਰਗੇਟ ਹੋ ਰਿਹਾ, ਤਾਂ ਉਸ ਚੀਜ਼ ਨੂੰ ਇਮੀਡੀਏਟਲੀ ਪੁਲਿਸ ਕੋਲੇ ਰਿਪੋਰਟ ਕਰੋ, ਕਿਉਂਕਿ ਪੁਲਿਸ ਕੋਲੇ ਤੁਸੀਂ ਰਿਪੋਰਟ ਕਰੋਗੇ, ਅਸੀਂ ਉਸ ਚੀਜ਼ ਦੀ ਸਾਰੀ ਜਿਹੜੀ ਹੈਗੀ ਹੈ ਡੀਪਲੀ ਇਨਵੈਸਟੀਗੇਟ ਕਰ ਲਾਂਗੇ, ਉਹਦੀ ਥੋਰੋ ਪੜਤਾਲ ਵੀ ਹੋ ਜੂਗੀ। ਅਤੇ ਇਹ ਜਿਹੜੀ ਚੀਜ਼ ਹੈਗੀ ਹੈ, ਇਹ ਬੰਦੇ ਕਰੈਕ ਵੀ ਹੋ ਜਾਂਦੇ ਨੇ ਸਾਰਾ ਸਿਸਟਮ ਅਤੇ ਫੜੇ ਵੀ ਜਾਂਦੇ ਨੇ। ਤੋ ਇਹਦੇ ਲਈ ਇਹੀ ਜ਼ਰੂਰੀ ਹੈਗਾ ਕਿ ਤੁਸੀਂ ਜਿਹੜਾ ਹੈਗਾ ਪਹਿਲਾਂ ਘਬਰਾਉਣਾ ਨਹੀਂ ਹੈਗਾ, ਉਹ ਬੰਦ ਕਰੋ, ਅਤੇ ਪੁਲਿਸ ਤੁਹਾਡੀ ਸਹਾਇਤਾ ਦੇ ਲਈ ਹੈ, ਅਤੇ ਤੁਸੀਂ ਜਦੋਂ ਵੀ ਸਾਨੂੰ ਅਪਰੋਚ ਕਰਨਾ ਹੈ ਤਾਂ ਅਸੀਂ ਇਮੀਡੀਏਟਲੀ ਉਹਦੇ 'ਤੇ ਐਕਟ ਕਰਨਾ ਹੀ ਹੈ। ਤਾਂ ਘਬਰਾਉਣਾ ਨਹੀਂ ਹੈਗਾ, ਜੇ ਕੋਈ ਚੀਜ਼ ਇਹੋ ਜਿਹੀ ਆਉਂਦੀ ਹੈ ਤਾਂ ਇਮੀਡੀਏਟਲੀ ਸਾਨੂੰ ਰਿਪੋਰਟ ਕਰੋ।
ਕਈ ਵਾਰ ਦੇਖਿਆ ਗਿਆ ਕੋਈ ਵਾਰ ਕੋਈ ਨਾ ਕਿਸੇ ਨਾ ਕਿਸੇ ਬੰਦੇ ਦਾ ਬੰਦਾ ਫੋਨ ਆਉਂਦਾ ਹੈਗਾ, ਉਹ ਮਜ਼ਾਕੀਆ ਤੌਰ 'ਤੇ ਗੱਲ ਕਰ ਲੈਂਦੇ ਨੇ, ਜਾਂ ਕਈ ਵਾਰ ਉਹ ਇਸ ਤਰ੍ਹਾਂ ਦੀ ਹੈ ਕਿ ਜਾਣ ਬੁੱਝ ਕੇ ਆਪਣੇ ਆਪ ਨੂੰ ਕਾਲ ਕਰਾਉਂਦੇ ਨੇ ਕਿ ਮੈਨੂੰ ਥ੍ਰੈਟ ਕਾਲਸ ਆਈਆਂ ਨੇ। ਕਈ ਵਾਰ ਐਵੇਂ ਵੀ ਦੇਖਿਆ ਗਿਆ, ਇਹ ਚੀਜ਼ਾਂ ਵੀ ਸਾਹਮਣੇ ਆਈਆਂ ਨੇ ਜੀ।
ਦੇਖੋ ਜੀ, ਉਹ ਹਰ ਚੀਜ਼ ਜਿਹੜੀ ਹੈਗੀ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਂਦੀ ਹੈ। ਹਾਂ, ਜੋ ਇਹ ਤੁਹਾਨੂੰ ਖੁਦ ਨੂੰ ਪਤਾ ਹੁੰਦਾ ਕਿ ਤੁਹਾਡਾ ਕੋਈ ਫਰੈਂਡ ਸਰਕਲ 'ਚੋਂ ਫੋਨ ਆ ਰਿਹਾ ਜਾਂ ਕਿਸ ਤਰ੍ਹਾਂ ਆ ਰਿਹਾ, ਉਹ ਤੁਸੀਂ ਸੀਰੀਅਸਨੈਸ ਤੁਹਾਨੂੰ ਖੁਦ ਨੂੰ ਪਤਾ ਲੱਗ ਹੀ ਜਾਂਦੀ ਹੈ ਵੀ ਰੀਅਲ ਥ੍ਰੈਟ ਹੈ ਜਾਂ ਕਿਸ ਤਰ੍ਹਾਂ, ਤਾਂ ਉਹ ਚੀਜ਼ ਤੁਸੀਂ ਇਮੀਡੀਏਟਲੀ ਸਾਨੂੰ ਰਿਪੋਰਟ ਕਰ ਸਕਦੇ ਹੋ, ਠੀਕ ਹੈ। ਤਾਂ ਦੂਸਰੀ ਗੱਲ ਰਹੀ ਇਹ ਜਿਹੜੇ ਬੰਦੇ ਕੋਈ ਹੋਰ ਇਹੋ ਜਿਹਾ ਕੋਈ ਫੇਕ ਚੀਜ਼ ਕ੍ਰੀਏਟ ਕਰਦੇ ਨੇ, ਉਹ ਵੀ ਜੇ ਸਾਡੇ ਤੱਕ ਰਿਪੋਰਟ ਹੁੰਦੀ ਹੈ ਡਿਊਰਿੰਗ ਇਨਵੈਸਟੀਗੇਸ਼ਨ ਉਹ ਵੀ ਕਲੀਅਰ ਹੋ ਜਾਂਦਾ ਜੀ।
ਅ, ਹੁਣ ਤੁਸੀਂ ਮਾਣਯੋਗ ਅਦਾਲਤ 'ਚ ਪੇਸ਼ ਕਰ ਰਹੇ ਹੋ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਜੀ, ਹੁਣ ਸਾਡੇ ਕੋਲ ਅਸੀਂ ਲੈ ਕੇ ਆ ਰਹੇ ਹਾਂ ਜੀ, ਉਹ ਹੁਣ ਰਿਮਾਂਡ ਲਵਾਂਗੇ, ਅਸੀਂ ਅਪਲਾਈ ਕੀਤਾ ਅਤੇ ਬਾਕੀ ਦੇਖਦੇ ਹਾਂ ਜੀ।
ਜੀ, ਤਾਂ ਇਹ ਸਨ ਡੀਐਸਪੀ ਮੋਹਿਤ ਅਗਰਵਾਲ, ਜਿਨ੍ਹਾਂ ਨੇ ਕਿਹਾ ਹੈਗਾ ਕਿ ਤਿੰਨ ਜਿਹੜੇ ਦੋਸ਼ੀ ਨੇ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਤੇ ਕੁਝ ਹੀ ਸਮੇਂ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਇਹ ਵੀ ਤੁਹਾਡੇ ਨਾਲ ਜ਼ਰੂਰ ਹਾਜ਼ਰ ਕਰਾਂਗੇ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ on air ਲਈ ਮੋਹਾਲੀ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।